ਸੋ ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਵਧੀਆ ਹੋਵੋਗੇ। ਸੋ ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਦੇ ਵਿੱਚ। ਮੁਸ਼ਕੀ ਦੀ ਭਾਸ਼ਾ ਵਿੱਚ ਬੋਲਿਆ ਜਾਵੇ ਤਾਂ ਤੁਸੀਂ ਸਾਰੇ ਘੈਂਟ ਹੋਵੋਗੇ। ਕਹਿੰਦੇ ਮੁਸ਼ਕੀ ਫੇਰ ਆ ਗਈ ਰਿਪਲਾਈ ਕਰਨ। ਸੋ ਆਓ ਸੁਣਦੇ ਹਾਂ ਮੁਸ਼ਕੀ ਦਾ ਰਿਪਲਾਈ। ਪਿਛਲੇ ਦਿਨੀਂ ਜੱਸ ਜਵੰਦਾ ਵੀਰ ਤੇ ਰਿੰਪਲ ਵੀਰੇ ਨਾਲ ਸਤਿਗੁਰੂ ਚਾਹਲ ਦੀ ਗੱਲ ਹੋਈ ਤਾਂ ਉਹਨੇ ਮਹਿਕਪ੍ਰੀਤ ਬਾਰੇ ਬਹੁਤ ਕੁਝ ਦੱਸਿਆ, ਜੋ ਕਿ ਮੇਰੀ ਚੈਨਲ YouTube 'ਤੇ ਪਈ ਹੋਈ, ਮੇਰੇ YouTube channel 'ਤੇ ਪਈ ਹੋਈ, ਤੁਸੀਂ ਜਾ ਕੇ ਵੇਖ ਸਕਦੇ ਹੋ। ਫੁੱਲ ਰਿਕਾਰਡਿੰਗ ਮੇਰੇ YouTube channel 'ਤੇ ਪਈ ਹੋਈ ਹੈ।
ਅੱਜ ਕੱਲ੍ਹ ਤੁਹਾਡੇ ਤੇ ਰੋਸਟ ਬਹੁਤ ਹੋ ਰਿਹਾ, ਕੀ ਗੱਲ ਹੈ? ਹੋਈ ਜਾਣ ਦੋ, don't worry, ਕੋਈ ਟੈਨਸ਼ਨ ਨਹੀਂ ਹੈ ਮੈਨੂੰ ਤਾਂ, ਕੋਈ ਟੈਨਸ਼ਨ
ਹੋਣੀ ਵੀ ਕਿਉਂ ਆ? ਤੂੰ ਹੈ ਹੀ ਬੇਸ਼ਰਮ, ਬੇਸ਼ਰਮਾਂ ਨੂੰ ਕੀ ਫਰਕ ਪੈਂਦਾ, ਇੱਕ ਗਿਆ ਹੋਰ ਆ ਜਾਊਗਾ। ਤੈਨੂੰ ਤਾਂ ਸਿਰਫ ਇੰਨੀ ਟੈਨਸ਼ਨ ਆ, ਹੁਣ ਗੱਡੀ ਲੈ ਲਈ ਤੇ ਕੋਈ ਪੈਟਰੋਲ ਪਵਾਉਣ ਵਾਲਾ ਵੀ ਆ ਜੇ।
ਨਹੀਂ ਹੈ। ਨਿਊ ਕਾਰ ਦੀਆਂ ਮੁਬਾਰਕਾਂ ਜੀ, thank you so much, ਧੰਨਵਾਦ ਤੁਹਾਡਾ ਸਾਰਿਆਂ ਦਾ। ਹਾਏ।
ਧੱਕੇ ਨਾਲ ਕਿਊਟ ਬਣਨ ਦੀ ਨਾਕਾਮ ਕੋਸ਼ਿਸ਼।
ਕਿਸੇ ਨਾਲ ਕੋਈ ਲਿੰਕ ਹੀ ਨਹੀਂ ਹੈਗਾ। ਜ਼ਰੂਰੀ ਨਹੀਂ ਹੁੰਦਾ ਜੇ ਚਾਰ ਬੰਦੇ, ਤਿੰਨ ਬੰਦੇ ਰਿਜੈਕਟ ਕੀਤੇ ਆ, ਠੀਕ ਆ, ਤਾਂ ਇਨਸਾਨ ਇੱਕ ਹੀ ਗਲਤ ਹੁੰਦਾ। ਤਾਂ ਮੈਨੂੰ ਕਾਫੀ ਮੈਸੇਜ ਆ ਰਿਹਾ, ਮੇਰਾ ਇੱਥੇ ਮਤਲਬ ਕਿ ਮੈਨੂੰ ਚਾਹੀਦਾ ਵੀ ਇੱਥੇ ਮੈਨੂੰ ਰਿਪਲਾਈ ਕਰਨਾ ਚਾਹੀਦਾ, ਠੀਕ ਆ।
ਹਾਏ ਰੱਬਾ, ਕਹਿੰਦੀ ਤਿੰਨ ਚਾਰ ਬੰਦੇ ਰਿਜੈਕਟ ਕੀਤੇ ਆ। ਬੀਬਾ, ਤੂੰ ਬੋਲ ਕੀ ਰਹੀ ਆ? ਉਹਨਾਂ ਨੂੰ ਦੱਸਦੀ ਆ, ਕਹਿੰਦੀ ਮੇਰੀ ਔਕਾਤ ਤੋਂ ਬਾਹਰ ਆ, ਆਪ ਜਿਵੇਂ ਬੜੀ ਕਟਰੀਨਾ ਕੈਫ ਬਣੀ ਫਿਰਦੀ ਹੈ।
बात तो सही है।
ਜਿਨ੍ਹਾਂ ਨੂੰ ਰਿਐਕਟ ਮਤਲਬ, ਹੈਲੋ ਹੈਲੋ ਹੈਲੋ, ਇੱਕ ਮਿੰਟ, ਇੱਕ ਮਿੰਟ, ਹਾਂਜੀ, ਰਵਾਤੀ।
ਵੇਖ ਲਓ, ਅਨਪੜ੍ਹ ਜਿਹੀ ਨੂੰ ਪੜ੍ਹਨਾ ਵੀ ਨਹੀਂ ਆਉਂਦਾ, ਉਂਝ ਹੀ ਫੁਕਰੀ ਬਣੀ ਫਿਰਦੀ ਹੈ। ਕਰਦੀ ਤਾਂ ਐਂ ਜਿਵੇਂ PhD ਕੀਤੀ ਹੋਵੇ। ਓਹੋ, ਮੈਂ ਵੀ ਕੀ ਕਹਿ ਤਾ, ਇਹਨੂੰ ਤਾਂ PhD ਦਾ ਪਤਾ ਵੀ ਨਹੀਂ ਹੋਣਾ, 10ਵੀਂ ਤਾਂ ਪਾਸ ਹੈ, ਪਤਾ ਨਹੀਂ ਉਹ ਵੀ ਪਾਸ ਹੈ।
अरे बाप रे, ये तो धोती खोल रहा है।
ਇੱਕ ਦੋ ਜੇ ਰਿਜੈਕਟ ਕੀਤੇ ਆ ਨਾ, ਕਿਸੇ ਗੱਲ ਕਰਕੇ ਕੀਤੇ ਆ, ਉਹਨਾਂ ਦੀ ਔਕਾਤ ਨਹੀਂ ਹੈਗੀ ਸੀ। ਨਾਲੇ ਜ਼ਰੂਰੀ ਨਹੀਂ ਹੁੰਦਾ ਕਿ ਇੱਕ ਹੀ ਗਲਤ ਹੁੰਦਾ, ਠੀਕ ਆ। ਜੇ ਉਹ ਗਲਤ ਸੀ ਤਾਂ ਆਪਾਂ ਰਿਜੈਕਟ ਕੀਤੇ ਆ, ਅਦਰਵਾਈਜ਼ ਮੇਰਾ ਕਿਸੇ ਨਾਲ ਕੋਈ ਲਿੰਕ ਨਹੀਂ ਹੈਗਾ।
ਰਿਜੈਕਟ ਕਰਨ ਲਈ ਤੂੰ ਬੜੀ ਕਟਰੀਨਾ ਕੈਫ ਆ, ਲੱਛਣ ਵੇਖ, ਪਹਿਲਾਂ ਕਹਿੰਦੀ ਤਿੰਨ ਚਾਰ, ਹੁਣ ਕਹਿੰਦੀ ਇੱਕ ਦੋ, ਚੱਲ ਕੁੱਲ ਮਿਲਾ ਕੇ ਸੱਤ ਅੱਠ ਤਾਂ ਮੰਨੀ।
ਇਨਸਾਨ ਨਾ ਆਪਣੀ ਔਕਾਤ ਉਦੋਂ ਹੀ ਦਿਖਾਉਂਦਾ ਜਦੋਂ ਇਨਸਾਨ ਨਾਲ ਆਪਾਂ, ਜਿਵੇਂ ਕਹਿੰਦੇ ਆ ਨਾ ਵੀ ਤੁਸੀਂ ਇੱਕ ਵਾਰੀ ਕਿਸੇ ਦਾ ਕਹਿਣਾ ਮਤਲਬ ਕਿ ਮੰਨੋ ਨਾ, ਠੀਕ ਆ, ਉਹਨੇ ਅਸਲੀਅਤ ਆਪਦੀ ਦਿਖਾ ਦੇਣੀ ਵੀ ਮੈਂ ਇਹ ਹੈਗਾ। ਅੱਜ ਕੱਲ੍ਹ ਦੇ ਲੋਕਾਂ ਦੀ ਜ਼ਮੀਰ ਮਰੀ ਹੋਈ ਆ, ਜਾਗਦੀ ਨਹੀਂ ਹੈਗੀ ਗੀ।
ਗਿਆ ਸੀ, ਪਾਠ ਕਰਨ ਲਈ ਕਹਿੰਦਾ ਸੀ, ਮਾਂ ਪਿਓ ਦੀ ਇੱਜ਼ਤ ਕਰਨ ਲਈ ਕਹਿੰਦਾ ਸੀ, ਨੱਚਣ ਤੋਂ ਹਟਾਉਂਦਾ ਸੀ, ਸਿਆਣੀ ਬਣ ਕੇ ਵੀਡੀਓਜ਼ ਬਣਾਉਣ ਲਈ ਕਹਿੰਦਾ ਸੀ, ਪਰ ਤੈਨੂੰ ਇਹ ਚੀਜ਼ਾਂ ਹਜ਼ਮ ਨਹੀਂ ਆਈਆਂ, ਕਿਉਂਕਿ ਤੈਨੂੰ ਆਦਤ ਆ ਚਵਲਾਂ ਮਾਰਨ ਦੀ। ਲੈ।
ਮੈਂ ਨਾ ਅੱਜ ਕਿਸੇ ਵੀ ਹਾਲਤ 'ਚ ਲਾਈਵ ਹੋਣਾ ਸੀਗਾ। ਮੈਨੂੰ ਐ ਸੀ ਵੀ ਖਣੀ ਮੈਂ ਕਿਸੇ ਨੂੰ ਰਿਪਲਾਈ ਦੇਣ ਲਈ ਤਾਂ ਹੋਈ ਨਹੀਂ, ਮੇਰਾ ਤਾਂ ਰੈਗੂਲਰਲੀ ਦਾ ਕੰਮ ਹੈ, ਜਿੱਦਾਂ ਕਿ ਆਪਾਂ ਲਾਈਵ 'ਚ ਮਿਲਦੇ ਹੀ ਹਾਂ ਸਾਰੇ ਜਾਣੇ, ਹਨਾ।
ਹੁਣ ਤਾਂ ਕਹਿੰਦੀ ਸੀ ਮੈਂ ਰਿਪਲਾਈ ਨਹੀਂ ਕਰਨਾ। ਨਹੀਂ ਨਹੀਂ, ਸੌਰੀ, ਹੁਣ ਤਾਂ ਕਹਿੰਦੀ ਸੀ ਕਿ ਮੈਂ ਰਿਪਲਾਈ ਕਰਨ ਆਈ ਹਾਂ, ਮੈਂ ਰਿਪਲਾਈ ਕਰਨ ਲਈ ਲਾਈਵ ਹੋਈ ਹਾਂ। ਤੇ ਕਰ ਫਿਰ ਰਿਪਲਾਈ। ਦੋਗਲੀਆਂ ਜਿਹੀਆਂ ਗੱਲਾਂ ਕਰੀ ਜਾਂਦੀ ਹੈ। ਇੱਕ ਪਾਸੇ ਕਹਿੰਦੀ ਹੈ ਮੈਂ ਰਿਪਲਾਈ ਦੇਣਾ ਜ਼ਰੂਰੀ ਨਹੀਂ ਸਮਝਦੀ, ਪਹਿਲਾਂ ਕਹਿ ਰਹੀ ਸੀ ਕਿ ਮੈਂ ਰਿਪਲਾਈ ਦੇਣ ਆਈ ਹਾਂ। ਤੇਰਾ ਵੀ ਕੋਈ ਸਟੈਂਡ ਨਹੀਂ।
ਤਾਂ ਫਿਰ ਕਹਿਣਗੇ ਕਿ ਹਾਂ, ਇਹਦੇ ਰਿਲੇਟਿਡ ਕੱਲ੍ਹ ਵੀਡੀਓ ਆਈ ਹੈ, ਲਾਈਵ ਨਹੀਂ ਹੋਈ, ਇੱਦਾਂ ਉੱਦਾਂ। ਮੈਂ ਕੋਈ ਕੱਲ੍ਹ ਦੇ ਰਿਲੇਟਿਡ ਨਹੀਂ ਅੱਜ ਹੋਈ। ਬਸ ਮੇਰਾ ਸਾਰਿਆਂ ਨੂੰ ਇਹੀ ਮੈਸੇਜ ਆ, ਜਿਨ੍ਹਾਂ ਨੂੰ ਮੈਂ ਰਿਜੈਕਟ ਕੀਤਾ, ਕਿਸੇ ਗੱਲ ਕਰਕੇ ਕੀਤਾ, ਠੀਕ ਆ। ਜ਼ਰੂਰੀ ਨਹੀਂ ਹੈਗਾ ਗਾ ਕਿ ਮੈਂ ਹੀ ਗਲਤ ਹਾਂ। ਜੇ ਉਹ ਗਲਤ ਸੀ, ਉਹ ਨਹੀਂ ਲਾਇਕ ਹੈ ਸੀ, ਤਾਂ ਆਪਾਂ ਵੀ ਦਫਾ ਕੀਤਾ। ਆਪਾਂ ਇਹੋ ਜਿਹੇ ਲੋਕਾਂ ਤੋਂ ਕੀ ਲੈਣਾ।
ਤੂੰ ਰਿਜੈਕਟ ਨਹੀਂ ਕੀਤੇ, ਤੇਰੀਆਂ ਆਦਤਾਂ ਸੀ ਥਾਂ ਥਾਂ ਮੂੰਹ ਮਾਰਨ ਦੀਆਂ। ਅਗਲੇ ਤੈਨੂੰ ਰੋਕਦੇ ਸੀ, ਫਿਰ ਤੂੰ ਆਦਤਾਂ ਨਹੀਂ ਛੱਡੀਆਂ, ਸਿੱਧੇ ਬੰਦੇ ਹੀ ਛੱਡਤੇ।
ਲਾਈਵ ਵੀ ਖਣੀ ਰਿਪਲਾਈ ਕਰੂਗੀ। ਮੈਂ ਰਿਪਲਾਈ ਕਿਉਂ ਕਰਾਂ? ਕਿਹੜੀ ਗੱਲ ਤੋਂ ਕਰਾਂ ਰਿਪਲਾਈ? ਮੇਰਾ ਵਧੀਆ ਕੰਮ ਚੱਲ ਰਿਹਾ।
ਤੂੰ ਰਿਪਲਾਈ ਨਹੀਂ ਕਰਨਾ, ਫਿਰ ਵਾਰ-ਵਾਰ ਭੌਂਕੀ ਕਿਉਂ ਜਾਂਦੀ ਆ? ਆਪਦਾ ਕੰਮ ਕਰ। ਮੈਂ ਉਹਨੂੰ ਰਿਜੈਕਟ ਕੀਤੇ ਆ, ਮੈਂ ਤਿੰਨ ਚਾਰ ਰਿਜੈਕਟ ਕਰਤੇ, ਉਹ ਮਾੜੇ ਸੀ। ਗਏ ਤਾਂ ਹੋਰ ਆ ਜਾਣਗੇ, ਬਥੇਰੇ ਮੁੰਡੇ ਭੌਂਕਦੇ ਫਿਰਦੇ ਆ। ਤਾਂ ਹੀ ਤਾਂ ਨੱਚ ਨੱਚ ਕੇ ਵੀਡੀਓਜ਼ ਪਾਉਂਦੀ ਆ ਵੀ ਹਾਂ, ਕੋਈ ਹੋਰ ਆ ਜੇ ਮੈਨੂੰ ਵੇਖ।
ਲਾਈਨਾਂ ਲੱਗੀਆਂ ਹੋਈਆਂ ਸੀ, ਜਿਹੜਾ ਕੁਝ ਵੀ ਹੈਗਾ ਸੀ ਆਪਾਂ ਸਾਰਾ ਕੁਝ ਵਾਸ਼ ਕਰਦੇ ਰਹੇ। ਫਿਰ ਉਸ ਤੋਂ ਬਾਅਦ ਮੈਂ ਫਰਸ਼ ਧੋਤੀ ਅੱਜ, ਕਾਫੀ ਹੈਲਪ
ਲਾਈਨਾਂ ਨੂੰ ਤਾਂ ਐਂ ਬੋਲਦੇ ਜਿਵੇਂ 10-15 ਗੱਡੀਆਂ ਖੜ੍ਹੀਆਂ ਹੋਣ ਧੋਣ ਲਈ ਤੇ ਧੋਤੀਆਂ ਹੋਣ ਇਹਨੇ ਤੇ ਧੋ ਧੋ ਕੇ ਥੱਕੀ ਪਈ ਹੋ।
ਕਰਵਾਈ ਹੈ ਨਾ, ਉਹਦੇ ਨਾਲ ਮੈਨੂੰ ਕੋਲਡ ਹੋ ਗਿਆ, ਤਬੀਅਤ ਮੇਰੀ ਠੀਕ ਨਹੀਂ ਹੈਗੀ।
ਤੈਨੂੰ ਗੋਲੀ ਵੱਜੀ ਹੈ? ਰੈਸਟ ਕਰ ਲੈ ਫਿਰ, ਇੱਥੇ ਬੈਠੀ ਕੀ ਕਰਦੀ ਹੈ? ਇੱਥੇ ਕੀ ਤੈਨੂੰ ਕੋਈ ਦਵਾਈ ਦੇਣ ਆਊਗਾ? ਇਹ ਵੀ ਕੋਈ
चले, एक काम कर, 200 रुपए दे और 50 रुपए काट ओवर एक्टिंग की वजह से।
ਐਲੀਗੇਸ਼ਨ ਜੋ ਕਰਨਾ ਨਾ ਕਰ ਲੈਣ, ਜੋ ਜਿੰਨੇ ਜੋ ਕਰਨਾ ਯਾਰ ਕਰ ਲੈਣ, ਠੀਕ ਆ, ਮੈਨੂੰ ਕੋਈ ਪਰਵਾਹ ਨਹੀਂ ਹੈਗੀ, ਠੀਕ ਆ। ਤੇ ਖਾਸ ਕਰਕੇ ਮੇਰਾ ਇਹੀ ਮੈਸੇਜ ਹੈ ਜਿਨ੍ਹਾਂ ਨੂੰ ਮੈਂ ਰਿਜੈਕਟ ਕੀਤਾ, ਠੀਕ ਹੈ, ਕਿਸੇ ਗੱਲ ਕਰਕੇ ਕੀਤਾ,
ਤੈਨੂੰ ਪਤਾ ਹੀ ਹੈ ਜੇ ਮੈਂ ਰਿਪਲਾਈ ਕੀਤਾ ਮੇਰੇ ਹੋਰ ਵੀ ਬਹੁਤ ਕਾਰਨਾਮੇ ਬਾਹਰ ਆਉਣਗੇ, ਤੈਨੂੰ ਪਤਾ ਇਸੇ ਕਰਕੇ ਮੈਂ ਚੁੱਪ ਹੀ ਰਵਾਂ। ਚੁੱਪ ਰਹਿਣ 'ਚ ਮੇਰੀ ਭਲਾਈ ਹੈ, ਅਗਲੇ ਸਾਰਾ ਕੁਝ ਦੱਸ ਦੇਣਗੇ। ਜੇ ਤੂੰ ਸੱਚੀ ਹੁੰਦੀ ਨਾ ਤੇ ਆਪਦਾ ਪੱਖ ਜ਼ਰੂਰ ਰੱਖਦੀ। ਪੋਡਕਾਸਟ ਨੂੰ ਮਾਰ ਗੋਲੀ, ਤੈਨੂੰ ਲੋੜ ਹੀ ਨਹੀਂ ਸੀ ਹੋਰਾਂ ਚੈਨਲਾਂ ਦੇ ਉੱਤੇ ਪੋਡਕਾਸਟ ਕਰਨ ਦੀ, ਜਾਂ ਤੂੰ ਕਹਿ ਰਹੀ ਹੈ ਕਿ ਮੇਰਾ ਕਿਸੇ ਨੇ ਪੋਡਕਾਸਟ ਲਿਆ ਨਹੀਂ, ਠੀਕ ਹੈ। ਤੇਰੇ ਕੋਲੇ ਖੁਦ ਦੇ ਕੋਲੇ ਚੈਨਲ ਹੈਗਾ, ਤੇਰੇ ਖੁਦ ਦੇ ਕੋਲੇ ਇੰਸਟਾਗ੍ਰਾਮ ਹੈਗਾ, ਤੂੰ ਉੱਥੇ ਵੀਡੀਓਜ਼ ਪਾ ਪਾ ਕੇ ਆਪਦਾ ਪੱਖ ਰੱਖ ਸਕਦੀ ਸੀ ਕਿ ਮੈਂ ਸਹੀ ਹਾਂ, ਉਹ ਗਲਤ ਹੈ। ਤੂੰ ਵੀ ਆਪਦਾ ਪ੍ਰੂਫ ਦੇ ਸਕਦੀ ਸੀ ਜਿਵੇਂ ਉਹ ਪ੍ਰੂਫ ਦੇ ਰਹੇ ਆ।
ਕਿਉਂਕਿ ਉਹ ਮੇਰੇ ਲਾਇਕ ਹੈ ਨਹੀਂ। ਇੱਕ ਇਨਸਾਨ ਪਹਿਲਾਂ ਦੁਖੀ ਹੁੰਦਾ ਜ਼ਿੰਦਗੀ 'ਚ, ਆਪਾਂ ਪਤਾ ਨਹੀਂ ਉਮੀਦਾਂ ਲਾ ਲੈਂਦੇ ਵੀ ਨਹੀਂ ਸਾਡਾ ਕੋਈ ਦੁੱਖ ਹੈ, ਇੱਥੇ ਕੋਈ ਦੁੱਖ ਨਹੀਂ ਸੁਣਦਾ ਮਾਂ ਪਿਓ ਤੋਂ ਇਲਾਵਾ, ਠੀਕ ਆ।
ਇਹ ਉਹੀ ਮਾਂ ਪਿਓ ਨੇ ਜਦੋਂ ਤੂੰ ਭੱਜ ਕੇ ਗਈ ਸੀ ਅਤੇ ਉਹਨਾਂ ਨੂੰ ਫਸਟ ਵਲੋਗ ਦੇ ਵਿੱਚ ਗਲਤ ਦੱਸ ਰਹੀ ਸੀ ਕਿ ਮੇਰੇ ਮਾਂ ਪਿਓ ਨੇ ਮੇਰਾ ਸਾਥ ਨਹੀਂ ਦਿੱਤਾ। ਨਹੀਂ ਹੋਰ ਤੇਰੇ ਸਾਥ ਨੂੰ ਕਿ ਉਹ ਤੇਰੀ ਭੱਜਣ 'ਚ ਹੈਲਪ ਕਰਦੇ ਵੀ ਆਹ ਲੈ ਮੈਂ ਕਿਹਾ ਭੱਜ ਜਾ।
ਰਹਿੰਦੀ ਹੁੰਦੀ, ਮੈਂ ਆਪਦੀ ਕਾਰ ਲਈ ਹੈ, ਜੇ ਕਿਸੇ ਨੇ ਉਹ ਵੀ ਬਲਮ ਲਗਾਉਣਾ ਲਗਾ ਸਕਦਾ ਕਿ ਅਸੀਂ ਲੈ ਕੇ ਦਿੱਤੀ ਹੈ। ਉਹ ਤਾਂ ਮੈਨੂੰ ਪਤਾ ਮੈਂ ਕਿਵੇਂ ਲਈ ਹੈ, ਠੀਕ ਹੈ ਨਾ।
ਦੇ ਰਹੇ ਆ। ਸਾਨੂੰ ਪਤਾ ਹੀ ਹੈ, ਮੁੰਡਿਆਂ ਤੋਂ ਪੈਸੇ ਇਕੱਠੇ ਕਰ ਕਰਕੇ ਲਈ ਹੈ।
ਸਿੱਧਾ ਹਾਲੇ ਤਾਂ ਮੈਂ ਸ਼ੁਰੂਆਤ ਹੀ ਕੀਤੀ ਹੈ, ਹਾਲੇ ਤਾਂ ਮੈਂ ਬਹੁਤ ਕੁਛ ਕਰਨਾ ਹੈ, ਹਾਲੇ ਤਾਂ ਮੈਂ ਆਪਦੀ ਇਕੱਲੀ ਕਾਰ ਹੀ ਲੈ ਕੇ ਆਂਦੀ, ਹਾਲੇ ਤਾਂ ਮੈਂ ਬਹੁਤ ਕੁਛ ਕਰਨਾ ਹੈ, ਠੀਕ।
ਤੂੰ ਸ਼ੁਰੂਆਤ 'ਚ ਹੀ ਐਂਡ ਕਰਾਤੀ ਬੀਬਾ। ਕਹਿੰਦੀ ਹਜੇ ਤਾਂ ਮੇਰੀ ਸ਼ੁਰੂਆਤ ਹੈ। ਸੱਤ ਅੱਠ ਤਾਂ ਹੋ ਗਏ ਆ ਭੈਣੇ, ਹੋਰ ਕੀ ਤੂੰ ਹੁਣ ਸੈਂਚੁਰੀ ਮਾਰਨੀ ਹੈ? ਕਿੱਦਾਂ ਦੀ ਲੱਗੀ ਤੁਹਾਨੂੰ ਵੀਡੀਓ, ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਤੁਹਾਨੂੰ ਮੇਰੀਆਂ ਵੀਡੀਓਜ਼ ਪਸੰਦ ਆ ਰਹੀਆਂ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਸੋ ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਨਾਲ।